ਗੁਰਦੁਆਰਾ ਸ਼੍ਰੀ ਚਾਦਰ ਸਾਹਿਬ ਭਾਰਤ ਦੇ ਗੁਜਰਾਤ ਰਾਜ ਦੇ ਭਰੂਚ ਜ਼ਿਲ੍ਹੇ ਦੇ ਪੁਰਾਣੇ ਸ਼ਹਿਰ ਮੁਕਤਾਮਪੁਰ ਵਿੱਚ ਹੈ। ਇਹ ਅਸਥਾਨ ਗੁਰੂ ਨਾਨਕ ਦੇਵ ਜੀ ਦੀ ਦੂਜੀ ਉਦਾਸੀ ਦੌਰਾਨ ਹੋਈ ਯਾਤਰਾ ਨੂੰ ਸਮਰਪਿਤ ਹੈ। ਗੁਰੂ ਸਾਹਿਬ ਜੀ ਪੰਜਾਬ ਤੋਂ ਰਾਜਸਥਾਨ ਰਾਹੀਂ ਗੁਜਰਾਤ ਪਹੁੰਚੇ ਸਨ। ਭਰੂਚ ਨਰਮਦਾ ਦਰਿਆ ਦੇ ਕਿਨਾਰੇ ਵਸਿਆ ਹੋਇਆ ਇੱਕ ਪੁਰਾਣਾ ਸ਼ਹਿਰ ਹੈ, ਜੋ ਵਡੋਦਰਾ ਤੋਂ ਲਗਭਗ ਸੱਤਰ ਕਿਲੋਮੀਟਰ ਦੂਰ ਹੈ। ਜਦੋਂ ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਦੇ ਨਾਲ ਨਰਮਦਾ ਦਰਿਆ ਦੇ ਕਿਨਾਰੇ ਪਹੁੰਚੇ, ਉਸ ਵੇਲੇ ਇਲਾਕਾ ਮੁਗਲ ਹਕੂਮਤ ਹੇਠ ਸੀ ਅਤੇ ਇੱਥੇ ਇੱਕ ਨਵਾਬ ਦਾ ਰਾਜ ਸੀ। ਗੁਰੂ ਜੀ ਨੇ ਦਰਿਆ ਪਾਰ ਜਾਣ ਲਈ ਇੱਕ ਮਲਾਹ ਨੂੰ ਕਿਹਾ, ਪਰ ਨਵਾਬ ਦੇ ਹੁਕਮ ਤੇ ਮਲਾਹ ਨੇ ਕਿਸ਼ਤੀ ਲਿਜਾਣ ਤੋਂ ਇਨਕਾਰ ਕਰ ਦਿੱਤਾ, ਕਿਉਂਕਿ ਸ਼ਾਮ ਦੇ ਵਕਤ ਦਰਿਆ ਪਾਰ ਕਰਨ ਦੀ ਕਿਸ਼ਤੀ ਰਾਹੀਂ ਇਜਾਜ਼ਤ ਨਹੀਂ ਸੀ। ਇਸ ਤੇ ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨਾ ਜੀ ਨੂੰ ਆਪਣੀ ਚਾਦਰ ਪਾਣੀ ਉੱਤੇ ਵਿਛਾਉਣ ਲਈ ਕਿਹਾ। ਜਦੋਂ ਭਾਈ ਮਰਦਾਨਾ ਜੀ ਨੇ ਚਾਦਰ ਵਿਛਾਈ, ਉਸ ਵੇਲੇ ਚਮਤਕਾਰ ਹੋ ਗਿਆ, ਚਾਦਰ ਪਾਣੀ ਉੱਤੇ ਤੈਰਨ ਲੱਗ ਪਈ। ਗੁਰੂ ਜੀ ਅਤੇ ਭਾਈ ਮਰਦਾਨਾ ਜੀ ਨੇ ਉਸੇ ਚਾਦਰ ਉੱਤੇ ਬੈਠ ਕੇ ਦਰਿਆ ਪਾਰ ਕੀਤਾ। ਇਹ ਨਜ਼ਾਰਾ ਵੇਖ ਕੇ ਨਵਾਬ ਹੈਰਾਨ ਰਹਿ ਗਿਆ ਅਤੇ ਉਸਨੇ ਗੁਰੂ ਸਾਹਿਬ ਜੀ ਕੋਲ ਆ ਕੇ ਮਾਫੀ ਮੰਗੀ। ਇਸ ਥਾਂ ਤੇ ਰਹਿਣ ਵਾਲੇ ਨਰਮਦਾ ਸਾਧੂ, ਜੋ ਜਾਦੂ ਟੋਣਾ ਕਰਕੇ ਜੀਵਨ ਨਿਰਵਾਹ ਕਰਦੇ ਸਨ, ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਸੱਚੀ ਰਾਹ ਤੇ ਤੁਰਨ ਲਈ ਅਤੇ ਪਰਮਾਤਮਾ ਨਾਲ ਜੋੜਨ ਦੀ ਸਿੱਖਿਆ ਦਿੱਤੀ। ਇਹ ਕਿਹਾ ਜਾਂਦਾ ਹੈ ਕਿ ਪ੍ਰਾਚੀਨ ਸਮੇਂ ਵਿੱਚ ਮਹਾਰਿਸ਼ੀ ਭ੍ਰਿਗੂ ਇੱਥੇ ਵਸਦੇ ਸਨ ਅਤੇ ਭਰੂਚ ਸ਼ਹਿਰ ਦਾ ਨਾਂ ਵੀ ਉਹਨਾਂ ਦੇ ਨਾਂ ਉੱਤੇ ਪਿਆ। ਇਹ ਥਾਂ ਗੁਰੂ ਨਾਨਕ ਦੇਵ ਜੀ ਦੀ ਆਤਮਿਕ ਸ਼ਕਤੀ ਅਤੇ ਪ੍ਰੇਮ ਭਰੀ ਸਿੱਖਿਆਵਾਂ ਦੀ ਗਵਾਹੀ ਦਿੰਦੀ ਹੈ। ਅੱਜ ਇੱਥੇ ਜੋ ਗੁਰਦੁਆਰਾ ਸਾਹਿਬ ਹੈ, ਉਹ ਸਿੱਖ ਧਰਮ ਦੇ ਇਤਿਹਾਸ ਵਿੱਚ ਇੱਕ ਮਹੱਤਵਪੂਰਨ ਯਾਦਗਾਰ ਬਣੀ ਹੋਈ ਹੈ। ਸਤਿ ਸ੍ਰੀ ਅਕਾਲ।